ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਸਾਖੀ ਸ਼ੁਰੂ ਕਰਨ ਲੱਗੇ ਹਾਂ। ਆਗਰੇ ਦੀ ਮਾਈ ਜੱਸੀ ਦੀ ਸਾਖੀ। ਜੀ ਆਈ ਪੀ ਰੇਲਵੇ ਲਾਈਨ ਜੋ ਦਿੱਲੀ ਤੋਂ ਝਾਂਸੀ ਇਟਾਰਸੀ ਰਾਹੀਂ ਬੰਬਈ ਨੂੰ ਜਾਂਦੀ, ਇਸ ਲਾਈਨ ਪਾ ਇਹ ਲਾਈਨ ਭਾਰਤ ਦੀ ਪ੍ਰਾਚੀਨ ਸੜਕ ਦਿੱਲੀ ਬੰਬਈ ਦੇ ਨਾਲ ਕੱਢੀ ਗਈ। ਮੁਗਲਾਂ ਦੇ ਰਾਜ ਵੇਲੇ ਇੱਥੋਂ ਦੀ ਸ਼ਾਹੀ ਸੜਕ ਦੱਖਣ ਹੈਦਰਾਬਾਦ ਨੂੰ ਜਾਂਦੀ। ਉਹ ਸ਼ਾਹੀ ਛੱਡ ਕੇ ਗੁਰੂ ਜੀ ਪਿੱਛੇ ਨੂੰ ਮੁੜੇ। ਝਾਂਸੀ ਤਿੰਨ ਦਿਨ ਠਹਿਰ ਕੇ ਗਵਾਲੀਅਰ ਆ ਪੁੱਜੇ। ਜਿਸ ਸਥਾਨ ਉੱਤੇ ਗੁਰੂ ਜੀ ਬਿਰਾਜੇ ਸਨ, ਅੱਜ ਉਸ ਸਥਾਨ ਉੱਤੇ ਗੁਰਦੁਆਰਾ। ਇਸ ਇਹ ਗੁਰਦੁਆਰਾ ਗਵਾਲੀਅਰ ਸਟੇਸ਼ਨ ਤੋਂ ਜੋ ਸੜਕ ਨਵੇਂ ਸ਼ਹਿਰ ਲਸ਼ਕਰ ਨੂੰ ਜਾਂਦੀ, ਉਸ ਸੜਕ ਉੱਤੇ ਇੱਕ ਸ਼ਾਹੀ ਬਾਗ। ਇੱਥੇ ਲੋਕਾਂ ਨੂੰ ਸਤਿਨਾਮ ਦਾ ਉਪਦੇਸ਼ ਦਿੱਤਾ, ਦੇਵੀ ਦੇਵਤਿਆਂ ਦੀ ਪੂਜਾ ਦਾ ਖੰਡਨ ਕੀਤਾ। ਗਵਾਲੀਅਰ ਤੋਂ ਤੁਰ ਕੇ ਭਰਤਪੁਰ, ਧੌਲਪੁਰ ਰਿਆਸਤਾਂ ਵਿੱਚੋਂ ਦੀ ਹੁੰਦੇ ਹੋਏ ਸ੍ਰੀ ਗੁਰੂ ਜੀ ਆਗਰੇ ਆ ਪਹੁੰਚੇ। ਆਗਰੇ ਦੇ ਵਿੱਚ ਬੈਰਾਗੀ ਸਾਧੂਆਂ ਦਾ ਬਹੁਤ ਇਕੱਠ ਸੀ। ਗੁਰੂ ਜੀ ਨੇ ਸਤਸੰਗ ਤੇ ਸੰਤਾਂ ਨਾਲ ਗੋਸ਼ਟੀ ਕਰਨੀ ਸ਼ੁਰੂ ਕੀਤੀ। ਕਈਆਂ ਦੇ ਭਰਮ ਦੂਰ ਕੀਤੇ। ਨਿਰੰਕਾਰ ਦੇ ਸਿਮਰਨ ਰੂਪੀ ਅੰਮ੍ਰਿਤ ਦਾ ਛੱਟਾ ਦਿੱਤਾ। ਉਸ ਛੱਟੇ ਨਾਲ ਕਈ ਸੁੱਕੀਆਂ ਆਤਮਾਵਾਂ ਹਰੀਆਂ ਹੋ ਗਈਆਂ। ਆਗਰੇ ਵਿੱਚ ਇੱਕ ਜੱਸੀ ਨਾਂ ਦੀ ਇਸਤਰੀ, ਜਵਾਨੀ ਵਿੱਚ ਹੀ ਇਸ ਨੂੰ ਵੈਰਾਗ ਪੈਦਾ ਹੋ ਗਿਆ। ਘਰ ਮਾਂ ਬਾਪ ਤੋਂ ਸਹੁਰੇ ਛੱਡ ਕੇ ਸੰਤਨੀ ਹੋ ਗਈ। ਇਹ ਬੈਰਾਗੀ ਸਾਧੂਆਂ ਦੀ ਚੇਲੀ ਬਣ ਗਈ। ਜਦੋਂ ਸਤਿਗੁਰੂ ਜੀ ਨੇ ਬੈਰਾਗੀ ਸਾਧੂਆਂ ਨਾਲ ਗਿਆਨ ਚਰਚਾ ਕੀਤੀ ਤਾਂ ਉਸ ਗਿਆਨ ਚਰਚਾ ਦਾ ਅਸਰ ਜੱਸੀ ਦੇ ਮਨ ਉੱਤੇ ਬਹੁਤ ਪਿਆ। ਉਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਈ। ਚਰਨਾਂ ਦੀ ਛੋਹ ਨਾਲ ਉਸ ਦਾ ਜਨਮ ਮਰਨ ਸੌਰ ਗਿਆ। ਹਿਰਦੇ ਵਿੱਚ ਚਾਨਣ ਹੋ ਗਿਆ। ਸਤ ਮਾਰਗ ਦਾ ਪਤਾ ਲੱਗ ਗਿਆ। ਉਸ ਨੇ ਗੁਰੂ ਜੀ ਕੋਲ ਕੋਲੋਂ ਉਪਦੇਸ਼ ਲਿਆ। ਸਤਿਨਾਮ ਦਾ ਜਾਪ ਜਪਣ ਲੱਗੀ। ਕਈ ਦਿਨ ਆਗਰੇ ਰਹਿ ਕੇ ਤੇ ਸਤ ਮਾਰਗ ਦਾ ਉਪਦੇਸ਼ ਕਰਕੇ ਜਾਂ ਗੁਰੂ ਜੀ ਅੱਗੇ ਤੁਰਨ ਲੱਗੀ ਤਾਂ ਮਾਈ ਜੱਸੀ ਨੇ ਬੇਨਤੀ ਕੀਤੀ, ਦਾਤਾ, ਫਿਰ ਕਦੋਂ ਦਰਸ਼ਨ ਹੋਣਗੇ? ਗੁਰੂ ਜੀ ਨੇ ਉੱਤਰ ਦਿੱਤਾ, ਮੇਰੇ ਦਰਸ਼ਨ ਸ਼ਾਇਦ ਕਿਸੇ ਨਾ ਕਿਸੇ ਰੂਪ ਵਿੱਚ ਹੋ ਹੀ ਜਾਣ, ਪਰ ਤੂੰ ਨਿਰੰਕਾਰ ਦੇ ਦਰਸ਼ਨ ਕਰਨ ਦੀ ਸੱਧਰ ਰੱਖ। ਨਿਰੰਕਾਰ ਦਾ ਸਿਮਰਨ ਅਨਦਿਨ ਕਰੀ ਜਾਈਂ, ਤੇਰੀ ਕਲਿਆਣ ਹੋਵੇਗੀ। ਇਉਂ ਆਖ ਕੇ ਸ੍ਰੀ ਗੁਰੂ ਜੀ ਅੱਗੇ ਤੁਰ ਆਏ। ਉਹਨਾਂ ਨੇ ਅਨੇਕ ਦੁਖੀਆਂ ਜੀਵਾਂ ਦੇ ਦੁੱਖ ਦੂਰ ਕਰਨੇ। ਆਖਦੇ ਨੇ ਮਾਈ ਜੱਸੀ ਆਪ ਸਤਿਨਾਮ ਦਾ ਸਿਮਰਨ ਕਰਦੀ ਰਹੀ। ਗੁਰੂ ਨਾਨਕ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਰੋਜ਼ ਸਵੇਰੇ ਬੈਠ ਜਾਂਦੀ ਤੇ ਗੁਰੂ ਜੀ ਦੇ ਦਰਸ਼ਨ ਕਰ ਲੈਂਦੀ। ਅੱਜ ਵੀ ਮਾਈ ਜੱਸੀ ਦਾ ਮਾਈ ਥਾਨ ਨਾਮ ਦਾ ਗੁਰਦੁਆਰਾ। ਆਗਰੇ ਤੋਂ ਗੁਰੂ ਜੀ ਮਥੁਰਾ ਆਏ। ਮਥੁਰਾ ਦੇ ਮੰਦਰਾਂ, ਬਿੰਦਰਾਵਨ ਜੋ ਤੇ ਜਮਨਾ ਦੇ ਕਿਨਾਰੇ ਬੈਠੇ ਸਾਧੂਆਂ ਵਿੱਚ ਸਤਿ ਮਾਰਗ ਦਾ ਉਪਦੇਸ਼ ਕੀਤਾ। ਪਖੰਡਾਂ ਦਾ ਖੰਡਨ ਕਰਦੇ ਹੋਏ ਮਥੁਰਾ ਤੋਂ ਰਵਾੜੀ ਰਾਹੀਂ ਬਾਂਗਰ ਦੇਸ਼ ਨੂੰ ਆ ਗਏ। ਕਈਆਂ ਗ੍ਰੰਥਾਂ ਵਿੱਚ ਲਿਖਿਆ ਕਿ ਗੁਰੂ ਜੀ ਗੜਗਾਉਂ ਵੀ ਪੁੱਜੇ। ਗੜਗਾਉਂ ਵੀ ਪੁਰਾਤਨ ਸ਼ਹਿਰ ਤੇ ਹਿੰਦੂ ਸਭਿਅਤਾ ਦਾ ਕੇਂਦਰ। ਬਾਂਗਰ ਵਿੱਚ ਗੁਰੂ ਜੀ ਨੇ ਸੈਂਕੜੇ ਆਤਮਿਕ ਤੇ ਸਰੀਰਕ ਰੋਗੀਆਂ ਦੇ ਰੋਗ ਦੂਰ ਕੀਤੇ। ਇਸ ਇਲਾਕੇ ਦੇ ਲੋਕ ਬਾਰਿਸ਼ ਦੀ ਕਮੀ ਦੇ ਕਾਰਨ ਬਹੁਤ ਦੁਖੀ ਰਹਿੰਦੇ। ਕਰਤਾਰ ਦਾ ਭਾਣਾ ਮੰਨਣ ਵਾਸਤੇ ਪ੍ਰੇਰਿਆ। ਇਸੇ ਤਰ੍ਹਾਂ ਉਪਦੇਸ਼ ਕਰਦੇ ਕਰਦੇ ਜੀਂਦ ਆ ਪੁੱਜੇ। ਜੀਂਦ ਦੇ ਵਿੱਚ ਸਿੱਖੀ ਦਾ ਬੂਟਾ ਲਾਇਆ। ਉਹ ਹੀ ਬੂਟਾ ਵੱਡਾ ਹੋ ਕੇ ਸਿੱਖ ਰਾਜ ਤੱਕ ਫਲਿਆ ਤੇ ਫੁੱਲਿਆ। ਭਾਗਲ ਚੀਕੇ ਤੋਂ ਖਰੌਦੀ ਵੀ ਗੁਰੂ ਜੀ ਗਏ। ਖਰੌਦੀ ਦੇ ਵਿੱਚ ਇੱਕ ਤਨ ਦਾ ਰੋਗੀ ਸੀ। ਉਸ ਨੂੰ ਐਸੀ ਬਿਮਾਰੀ ਲੱਗੀ ਹੋਈ ਜਿਸ ਦਾ ਪਤਾ ਵੈਦਾਂ ਤੇ ਹਕੀਮਾਂ ਨੂੰ ਨਹੀਂ ਸੀ ਲੱਗਦਾ। ਰੋਗੀ ਲੱਕੜ ਵਾਂਗ ਸੁੱਕ ਗਿਆ। ਗੁਰੂ ਜੀ ਨੇ ਤਿੰਨ ਵਾਰ ਸਤਿਨਾਮ ਆਖ ਕੇ ਉਸ ਨੂੰ ਜਲ ਪਿਲਾਇਆ। ਉਹ ਜਲ ਅੰਮ੍ਰਿਤ ਰੂਪੀ ਰੋਗੀ ਨੂੰ ਲੱਗਾ। ਰੋਗੀ ਨੌ ਬਰ ਨੌ ਹੋ ਗਿਆ। ਸਾਰੇ ਨਗਰ ਵਿੱਚ ਗੁਰੂ ਜੀ ਦਾ ਜਸ ਹੋਣ ਲੱਗਾ। ਲੋਕ ਅਨਮਤ ਨੂੰ ਛੱਡ ਕੇ ਗੁਰੂ ਜੀ ਦੇ ਸਿੱਖ ਬਣੇ। ਚੋਆ ਨਦੀ ਨੂੰ ਪਾਰ ਕਰਦੇ ਛੀਟਾਂ ਵਾਲੇ ਆ ਪਹੁੰਚੇ। ਇੱਥੇ ਚੰਦਨ ਦਾਸ ਦੇ ਕੋਲ ਰਹੇ। ਚੰਦਨ ਦਾਸ ਤੇ ਉਸ ਦੀ ਧਰਮ ਪਤਨੀ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ। ਹੱਥ ਜੋੜ ਕੇ ਸਤਿਨਾਮ ਦਾ ਉਪਦੇਸ਼ ਲਿਆ ਤੇ ਨਿਰੰਕਾਰ ਦਾ ਸਿਮਰਨ ਕਰਨ ਲੱਗੇ। ਗੁਰੂ ਜੀ ਨੇ ਚੰਦਨ ਦਾਸ ਨੂੰ ਪ੍ਰੇਰਿਆ ਕਿ ਉਹ ਧਰਮਸ਼ਾਲਾ ਬਣਵਾਵੇ, ਉਸ ਧਰਮਸ਼ਾਲਾ ਵਿੱਚ ਰੋਜ਼ ਸਤਸੰਗ ਹੋਇਆ ਕਰੇ। ਚੰਦਨ ਦਾਸ ਨੇ ਉਸੇ ਤਰ੍ਹਾਂ ਕੀਤਾ। ਕੋਟਲਾ ਤੇ ਜਗਰਾਉਂ ਦੇ ਵਿੱਚ ਦੀ ਹੁੰਦੇ ਹੋਏ ਗੁਰੂ ਜੀ ਪੰਦਰਾਂ ਸੌ ਨੌ ਈਸਵੀ ਨੂੰ ਸੁਲਤਾਨਪੁਰ ਆ ਪੁੱਜੇ। ਗੁਰੂ ਜੀ ਸੁਲਤਾਨਪੁਰ ਵਿੱਚ ਜਿਵੇਂ ਹਵਾ ਦੇ ਵਗਣ ਦਾ ਪਤਾ ਅੰਦਰ ਬਾਹਰ ਬੈਠਿਆਂ ਨੂੰ ਲੱਗ ਜਾਂਦਾ, ਤਿਵੇਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਲਤਾਨਪੁਰ ਆਉਣ ਦਾ ਪਤਾ ਘਰ ਘਰ ਲੱਗ ਗਿਆ। ਗੁਰੂ ਜੀ ਪਹਿਲਾਂ ਸਿੱਧੇ ਆਪਣੀ ਭੈਣ ਨਾਨਕੀ ਦੇ ਘਰ ਨਹੀਂ ਗਏ, ਮਰਦਾਨੇ ਨੂੰ ਭੇਜਿਆ ਕਿ ਮਰਦਾਨਾ ਘਰ ਦੀ ਸੁੱਖ ਸੰਦ ਦਾ ਪਤਾ ਕਰੇ। ਕਈ ਸਾਲਾਂ ਪਿੱਛੋਂ ਮੁੜੇ। ਉਸ ਸਮੇਂ ਵਿੱਚ ਪਰਦੇਸ ਗਿਆਂ ਦੀ ਕੋਈ ਚਿੱਠੀ ਨਹੀਂ ਸੀ ਆਉਂਦੀ। ਸਾਧੂ ਤਾਂ ਚਿੱਠੀ ਲਿਖਦੇ ਹੀ ਨਹੀਂ ਸਨ। ਚੌਦਾਂ ਸੌ ਛਿਆਨਵੇਂ ਈਸਵੀ ਵਿੱਚ ਸੁਲਤਾਨਪੁਰ ਨੂੰ ਛੱਡਿਆ ਸੀ ਤੇ ਪੰਦਰਾਂ ਸੌ ਨੌਂ ਵਿੱਚ ਵਾਪਸ ਮੁੜੇ ਸਨ। ਤੇਰ੍ਹਾਂ ਸਾਲ ਬਾਹਰ ਰਹੇ। ਚਿਹਰੇ ਦਾ ਹੁਲੀਆ ਬਦਲ ਗਿਆ। ਦਾੜ੍ਹਾ ਭਾਰਾ ਹੋ ਗਿਆ। ਸਰੀਰ ਦੇ ਅੰਗ-ਅੰਗ ਵਿੱਚ ਤਬਦੀਲੀ ਆ ਗਈ। ਗੁਰੂ ਜੀ ਦੇ ਵੇਲੇ ਜੋ ਮਾਸੂਮ ਬੱਚੇ ਸਨ, ਉਹ ਜਵਾਨ ਹੋ ਚੁੱਕੇ। ਸ਼ਹਿਰ ਦੇ ਕਈਆਂ ਨੇ ਪਛਾਣ ਲਿਆ, ਕਈਆਂ ਨੇ ਨਾਮ ਸੁਣਿਆ ਹੋਇਆ। ਉਹ ਨਾਮ ਸੁਣ ਕੇ ਹੀ ਬਾਗ ਵਿੱਚ ਆ ਗਏ। ਭੈਣ ਨਾਨਕੀ ਜੀ ਮਰਦਾਨੇ ਕੋਲੋਂ ਗੁਰੂ ਜੀ ਦਾ ਆਉਣਾ ਸੁਣ ਕੇ ਬਾਹੋ-ਬਾਹੀ ਬਾਗ ਵੱਲ ਨੂੰ ਦੌੜ ਗਈ। ਤੇਰ੍ਹਾਂ ਸਾਲ ਪਿੱਛੋਂ ਵਿਛੜੇ ਭੈਣ ਭਰਾ ਮਿਲੇ। ਵੱਡੀ ਭੈਣ ਨੇ ਵੀਰ ਨੂੰ ਘੁੱਟ ਕੇ ਹਿੱਕ ਨਾਲ ਲਾਇਆ, ਮੱਥਾ ਚੁੰਮਿਆ। ਉਹਦੇ ਕਾਲਜੇ ਠੰਢ ਪਈ। ਵਾਹਿਗੁਰੂ ਦਾ ਲੱਖ ਲੱਖ ਵਾਰ ਧੰਨਵਾਦ ਕੀਤਾ, ਜਿਸ ਨੇ ਉਹਦੇ ਵੀਰ ਨੂੰ ਮੁੜ ਸੁਲਤਾਨਪੁਰ ਲੈ ਆਂਦਾ। ਨਵਾਬ ਦੌਲਤ ਖਾਂ, ਜੈ ਰਾਮ ਜੀ ਅਤੇ ਸ਼ਹਿਰ ਦੇ ਹੋਰ ਪਤਵੰਤੇ ਗੁਰੂ ਜੀ ਦੇ ਦਰਸ਼ਨ ਕਰਨ ਆਏ। ਬਾਗ ਵਿੱਚੋਂ ਉੱਠ ਕੇ ਭੈਣ ਨਾਨਕੀ ਗੁਰੂ ਜੀ ਨੂੰ ਘਰ ਲੈ ਗਈ। ਇਉਂ ਗੁਰੂ ਜੀ ਦੀ ਪਹਿਲੀ ਉਦਾਸੀ ਸਮਾਪਤ ਹੋਈ। ਗੁਰੂ ਜੀ ਦਾ ਆਪਣਿਆਂ ਨਾਲ ਮੇਲ। ਕਈ ਸਾਲ ਬਾਹਰ ਰਹਿਣ ਪਿੱਛੋਂ ਗੁਰੂ ਜੀ ਵਤਨ ਆਏ। ਭੈਣ ਨਾਨਕੀ ਜੀ ਦੇ ਹਿਰਦੇ ਠੰਢ ਪਈ। ਵੀਰ ਘਰ ਆਇਆ। ਰੱਜ ਕੇ ਖੁਸ਼ੀ ਕੀਤੀ। ਸਾਧੂਆਂ ਨੂੰ ਭੋਜਨ ਖਵਾਇਆ, ਬਸਤਰ ਦਿੱਤੇ ਤੇ ਸਾਰੇ ਸ਼ਹਿਰ ਵਿੱਚ ਭਾਜੀ ਵੰਡੀ। ਉਹ ਗੁਰੂ ਜੀ ਨੂੰ ਨਿਰਾ ਮਾਂ ਪਿਓ ਜਾਇਆ ਵੀਰ ਨਹੀਂ ਸੀ ਸਮਝਦੀ, ਸਗੋਂ ਪਰਮਾਤਮਾ ਦਾ ਰੂਪ ਜਾਣਦੀ ਸੀ। ਵੱਡੀ ਭੈਣ ਹੋਣ ਤੋਂ ਵੀ ਛੋਟੇ ਵੀਰ ਦੀ ਪੂਜਾ ਕਰਦੀ, ਸਾਰਿਆਂ ਨੂੰ ਨੂੰ ਮਿਲਦੀ ਤੇ ਦੇਸ਼ ਦੇਸਾਂਤਰਾਂ ਦੇ ਹਾਲ ਦੱਸਦਿਆਂ ਹੋਇਆਂ ਗੁਰੂ ਜੀ ਨੂੰ ਤਿੰਨ ਮਹੀਨੇ ਸੁਲਤਾਨਪੁਰ ਹੀ ਬੀਤ ਗਏ। ਮਾਤਾ ਸੁਲੱਖਣੀ ਤੇ ਦੋਵੇਂ ਸਾਹਿਬਜ਼ਾਦੇ ਸ੍ਰੀ ਚੰਦ ਜੀ ਤੇ ਲਖਮੀ ਦਾਸ ਜੀ ਸੁਲਤਾਨਪੁਰ ਹੀ ਮਿਲਣ ਵਾਸਤੇ ਪਹੁੰਚ ਗਏ। ਮਾਤਾ ਸੁਲੱਖਣੀ ਜੀ ਨੇ ਪਤੀ ਪਰਮੇਸ਼ਰ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਸਾਹਿਬਜ਼ਾਦਿਆਂ ਨੂੰ ਗੁਰੂ ਜੀ ਨੇ ਛਾਤੀ ਨਾਲ ਲਾਇਆ ਤੇ ਪਿਆਰ ਕੀਤਾ। ਦੋਵੇਂ ਸਾਹਿਬਜ਼ਾਦੇ ਹੁਣ ਜਵਾਨ ਹੋ ਚੁੱਕੇ। ਉਹਨਾਂ ਨੂੰ ਸੰਸਾਰ ਦੀ ਸੂਝ ਆ ਗਈ। ਸ੍ਰੀ ਗੁਰੂ ਜੀ ਇਸ ਗੱਲੋਂ ਖੁਸ਼ ਹੋਏ ਕਿ ਹੁਣ ਉਹਨਾਂ ਦੇ ਪਿੱਛੇ ਘਰ ਦਾ ਖਿਆਲ ਰੱਖਣਗੇ। ਆਪ ਉਹ ਜਗਤ ਜਲੰਦਾ ਰੱਖਣ ਵਾਸਤੇ ਜਗਤ ਦਾ ਰਟਨ ਕਰਨਗੇ। ਸੁਲਤਾਨਪੁਰ ਤੋਂ ਤਲਵੰਡੀ ਵੱਲ ਤੁਰੇ। ਰਾਹ ਵਿੱਚ ਕਈ ਜੀਵਾਂ ਦਾ ਭਲਾ ਕਰਦੇ ਹੋਏ ਸਨਮੁਖ ਕੋਲ ਲਾਹੌਰ ਪੁੱਜੇ। ਸਨਮੁਖ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਨੇ ਉਸ ਨੂੰ ਸਿਮਰਨ, ਭਗਤੀ ਤੇ ਗਿਆਨ ਰਾਹੀਂ ਨਿਹਾਲ ਕੀਤਾ। ਲਾਹੌਰੋਂ ਤੁਰ ਕੇ ਗੁਰੂ ਜੀ ਤਲਵੰਡੀ ਪਹੁੰਚ ਗਏ। ਆਪਣੇ ਸੁਭਾਅ ਅਨੁਸਾਰ ਸਿੱਧੇ ਘਰ ਨਹੀਂ ਅੱਪੜੇ, ਸਗੋਂ ਬਾਹਰ ਬੈਠ ਗਏ। ਮਰਦਾਨੇ ਨੂੰ ਘਰ ਭੇਜ ਦਿੱਤਾ। ਮਰਦਾਨੇ ਨੂੰ ਦੇਖ ਕੇ ਸਾਰੇ ਨਗਰ ਵਾਸੀਆਂ ਨੇ ਪ੍ਰਤੀਤ ਕਰ ਲਿਆ ਕਿ ਗੁਰੂ ਨਾਨਕ ਦੇਵ ਜੀ ਆ ਗਏ। ਜਿਵੇਂ ਸ੍ਰੀ ਕ੍ਰਿਸ਼ਨ ਦਾ ਆਉਣਾ ਸੁਣ ਕੇ ਰਾਧਾ ਸਮੇਤ ਗੋਲਕਾਂ ਦੀਆਂ ਮੁਟਿਆਰਾਂ ਸਭ ਧੰਦੇ ਛੱਡ ਕੇ ਸ੍ਰੀ ਕ੍ਰਿਸ਼ਨ ਜੀ ਦੇ ਦਰਸ਼ਨਾਂ ਨੂੰ ਧਾ ਆਉਂਦੀਆਂ ਸਨ। ਤਿਵੇਂ ਜਿਸ ਪ੍ਰਾਣੀ ਨੇ ਸੁਣਿਆ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਤੇ ਬਾਹਰ ਬੈਠੇ, ਉਹ ਹੀ ਹੱਥਲੇ ਕੰਮ ਛੱਡ, ਜ਼ਬਾਨ ਦੀਆਂ ਗੱਲਾਂ ਬੰਦ ਕਰ, ਕਿਸੇ ਨੂੰ ਨਾਲ ਲੈ ਕੇ ਤੇ ਕੋਈ ਇਕੱਲਾ ਹੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉੱਠ ਨੱਠੇ। ਹੌਲੀ-ਹੌਲੀ ਖ਼ਬਰਾਂ ਮਾਤਾ ਤ੍ਰਿਪਤਾ ਤੇ ਪਿਤਾ ਕਾਲੂ ਜੀ ਨੂੰ ਪੁੱਜ ਗਈਆਂ। ਮਾਤਾ ਉੱਠੀ, ਤੇਰਾ ਲਾਲ ਬਾਹਰ ਆ ਬੈਠਾ ਈ। ਪੂਰਨ ਜੋਗੀ ਵਾਂਗ ਚਿਰਾਂ ਪਿੱਛੋਂ ਫੇਰਾ ਪਾਇਆ ਸੂ, ਲਾਡ ਪਿਆਰ ਨਾਲ ਘਰ ਲਿਆ। ਸੁਨੇਹਾ ਦੇਣ ਵਾਲੀ ਸਵਾਣੀ ਨੇ ਮਾਤਾ ਜੀ ਨੂੰ ਆਖਿਆ, ਮੇਰਾ ਬੇਟਾ ਆ ਗਿਆ, ਮੇਰਾ ਲਾਲ ਨਾਨਕ ਆ ਪੁੱਜਾ। ਪਰਮਾਤਮਾ ਨੇ ਮੇਰੇ ਹਿਰਦੇ ਦੀ ਕੂਕ ਸੁਣ ਲਈ, ਬਾਰਾਂ ਸਾਲਾਂ ਪਿੱਛੋਂ ਆ ਮਿਲਿਆ। ਚੱਲ ਮੈਂ ਚੱਲਾਂ, ਪੁੱਤਰ ਦਾ ਚਿਹਰਾ ਵੇਖਾਂ, ਪੁੱਤਰ ਨੂੰ ਘੁੱਟ ਕੇ ਧੜਕਦੀ ਹਿੱਕ ਨਾਲ ਲਾਵਾਂ। ਮੇਰਾ ਲਾਲ ਨਾਨਕ, ਨਾਨਕ ਆ ਗਿਆ, ਮੇਰਾ ਬੇਟਾ ਨਾਨਕ। ਮਾਤਾ ਤ੍ਰਿਪਤਾ ਜੀ ਪੁੱਤ ਦੇ ਆਉਣ ਦਾ ਸੰਦੇਸ਼ਾ ਸੁਣ ਕੇ ਬੈਰਾਗਮਾਨ ਹੋ ਗਈ। ਪੁੱਤਰ ਪਿਆਰ ਹਿਰਦੇ ਵਿੱਚ ਜਾਗ ਪਿਆ। ਖੁਸ਼ੀ ਨਾਲ ਨੈਣਾਂ ਵਿੱਚੋਂ ਜਲ ਭਰ ਆਇਆ। ਉੱਠ ਕੇ ਤੁਰ ਪਈ। ਪੁੱਤਰ ਦੇ ਵਿਛੋੜੇ ਦੇ ਦੁੱਖ ਦਾ ਮਾਵਾਂ ਨੂੰ ਪਤਾ ਹੁੰਦਾ। ਅੱਜ ਉਸ ਦੇ ਭਾਗ ਜਾਗ ਪਏ। ਆਂਢਣਾਂ ਗੁਆਂਢਣਾਂ ਨੂੰ ਨਾਲ ਲੈ ਕੇ ਆਪਣੇ ਪੁੱਤਰ ਗੁਰੂ ਨਾਨਕ ਜੀ ਕੋਲ ਪਹੁੰਚ ਗਈ। ਦੂਰੋਂ ਆਉਂਦੀ ਮਾਤਾ ਨੂੰ ਦੇਖ ਕੇ ਗੁਰੂ ਜੀ ਨੇ ਆਮ ਆਮ ਤੋਂ ਉੱਠੇ ਦਸ ਕਦਮ ਅੱਗੇ ਹੋ ਕੇ ਮਾਤਾ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਮਾਂ ਪੁੱਤ ਦਾ ਸਾਕ ਸੀ ਜਗਤ ਗੁਰੂ ਆਪਣੀ ਮਾਤਾ ਦਾ ਸਤਿਕਾਰ ਕਰਦੇ। ਚਰਨਾਂ ਉੱਤੇ ਮੱਥਾ ਟੇਕਦੇ ਮਾਂ ਕੋਲੋਂ ਸ਼ੁਭ ਅਸੀਸਾਂ ਲਈਆਂ। ਮਾਤਾ ਨੇ ਝੁੱਕ ਕੇ ਪੁੱਤਰ ਦੇ ਸਿਰ ਨੂੰ ਉੱਪਰ ਚੁੱਕਿਆ, ਘੁੱਟ ਕੇ ਹਿੱਕ ਨਾਲ ਲਾਇਆ। ਅੱਖਾਂ ਵਿੱਚੋਂ ਬੈਰਾਗ ਹੰਝੂ ਕੀਰੇ। ਬੇਟਾ ਨਾਨਕ, ਤਕੜਾ ਤਾਂ ਰਿਹਾ? ਮੇਰੇ ਪੁੱਤ ਨੂੰ ਪਰਦੇਸਾਂ ਵਿੱਚ ਕੋਈ ਦੁੱਖ ਤਕਲੀਫ਼ ਤਾਂ ਨਹੀਂ ਹੋਈ? ਮੈਂ ਸਦਕੇ ਜਾਵਾਂ ਉਹਨਾਂ ਰਾਹਾਂ ਦੇ, ਜਿਨ੍ਹਾਂ ਰਾਹੀਂ ਮੇਰਾ ਜੋਗੀ ਪੁੱਤ ਘਰ ਨੂੰ ਮੁੜ ਆਇਆ। ਉਹ ਸਰਬ ਸ਼ਕਤੀਵਾਨ ਦਾ ਲੱਖ ਵਾਰ ਧੰਨਵਾਦ। ਮਾਤਾ ਤ੍ਰਿਪਤਾ ਗੁਰੂ ਜੀ ਦੇ ਮੁਖੜੇ ਉੱਤੇ ਹੱਥ ਫੇਰਦੀ ਹੋਈ ਆਖੀ ਗਈ। ਮਾਂ ਪੁੱਤ ਬੈਠ ਗਏ। ਨਗਰ ਨਿਵਾਸੀਆਂ ਦੀ ਭੀੜ ਇਕੱਠੀ ਹੋ ਗਈ। ਸਾਰੇ ਦਰਸ਼ਨ ਕਰਕੇ ਨਿਹਾਲ ਹੋ ਰਹੇ ਸਨ। ਪਰ ਜਵਾਨੀ ਵਿੱਚ ਗੁਰੂ ਜੀ ਦਾ ਚਿਹਰਾ ਨੂਰੋ ਨੂਰ ਹੋਇਆ ਚਮਕ ਰਿਹਾ। ਜਿਹੜਾ ਦਰਸ਼ਨ ਕਰਦਾ, ਉਸ ਦਾ ਜਨਮ ਮਰਨ ਕੱਟਿਆ ਜਾਂਦਾ। ਰਾਏ ਬੁਲਾਰ ਦੇ ਕੋਲ ਹੀ ਮਹਿਤਾ ਕਾਲੂ ਜੀ ਬੈਠੇ ਕਿ ਇੱਕ ਪੁਰਸ਼ ਨੇ ਜਾ ਕੇ ਕਿਹਾ, ਮਹਿਤਾ ਕਾਲੂ ਜੀ, ਤੇਰਾ ਪੁੱਤਰ ਨਾਨਕ ਆ ਗਿਆ। ਉਹ ਪਿੰਡੋਂ ਬਾਹਰ ਨੀਰੋ ਦੇ ਖੂਹ ਉੱਤੇ ਬੈਠਾ। ਸਾਰਾ ਨਗਰ ਉਸ ਨੂੰ ਦੇਖਣ ਗਿਆ। ਮੇਰਾ ਪੁੱਤ ਨਾਨਕ ਆ ਗਿਆ। ਮਹਿਤਾ ਕਾਲੂ ਦੀ ਜ਼ਬਾਨੋਂ ਇਹ ਵਾਕ ਨਿਕਲਿਆ।
ਜਗਤ ਗੁਰੂ ਨਾਨਕ ਜੀ ਪਹੁੰਚੇ। ਧੰਨ ਭਾਗ ਖ਼ੁਦਾ ਦਾ ਸ਼ੁਕਰ। ਰਾਏ ਬੁਲਾਰ ਦੇ ਦਿਲ ਦੀ ਆਵਾਜ਼। ਚਲੋ ਮਹਿਤਾ ਜੀ, ਦਰਸ਼ਨ ਕਰੀਏ। ਅੱਜ ਭਾਗਾਂ ਵਾਲਾ ਦਿਹਾੜਾ, ਮਨ ਦੀ ਮੁਰਾਦ ਪੂਰੀ ਹੋਈ। ਲੋਚਦੇ ਸਾਂ, ਮਰਨ ਤੋਂ ਪਹਿਲਾਂ ਅੰਮ੍ਰਿਤ ਦਾਤੇ ਦੇ ਦਰਸ਼ਨ ਹੋ ਜਾਣ। ਰੂਹ ਰੂਹ ਨੂੰ ਮਿਲਦੇ। ਆਤਮਾ ਦੀ ਪੁਕਾਰ ਦਾਤਾਰ ਨੇ ਸੁਣ ਲਈ। ਅਸਾਂ ਗਰੀਬਾਂ ਦੇ ਬੇੜੇ ਤਾਰਨ ਵਾਸਤੇ ਦੂਰੋਂ ਚੱਲ ਕੇ ਆ ਪੁੱਜੇ। ਇਉਂ ਆਖਦੇ ਹੋਏ ਰਾਏ ਬੁਲਾਰ ਆਸਣ ਤੋਂ ਉੱਠਿਆ। ਬਿਰਧ ਹੋ ਚੁੱਕਾ ਸੀ, ਲੱਤਾਂ ਵਿੱਚ ਬਲ ਨਹੀਂ ਸੀ ਤੇ ਨਾ ਅੱਖਾਂ ਵਿੱਚ ਪੂਰੀ ਜੋਤਨਾ। ਫੇਰ ਵੀ ਗੁਰੂ ਜੀ ਦੇ ਆਉਣ ਦੇ ਸੰਦੇਸ਼ੇ ਨੇ ਉਸ ਦੇ ਤਨ ਮਨ ਵਿੱਚ ਨਵਾਂ ਉਤਸ਼ਾਹ ਪੈਦਾ ਕਰ ਦਿੱਤਾ। ਉਹ ਇੰਜ ਹੌਲਾ ਫੁੱਲ ਹੋ ਉੱਠਿਆ, ਜਿਵੇਂ ਕਦੀ ਜਵਾਨੀ ਵਿੱਚ ਉੱਠਿਆ ਕਰਦਾ। ਮਹਿਤਾ ਕਾਲੂ ਗੁਰੂ ਜੀ ਦਾ ਦੁਨਿਆਵੀ ਪਿਤਾ। ਉਹਦੇ ਹਿਰਦੇ ਵਿੱਚ ਇੱਕ ਦੁਨਿਆਵੀ ਪੁੱਤਰ ਨਾਨਕ ਨੂੰ ਮਿਲਣ ਦੀ ਤਾਂਘ। ਰਾਏ ਬੁਲਾਰ ਨਾਲ ਗੁਰੂ ਜੀ ਦਾ ਰੂਹਾਨੀ ਰਿਸ਼ਤਾ। ਉਹ ਆਪਣੇ ਰੂਹਾਨੀ ਗੁਰੂ ਜੀ ਨੂੰ ਮਿਲਣ ਜਾ ਰਿਹਾ। ਉਸ ਦੇ ਅੰਦਰ ਤੜਪ ਤੇ ਭੁੱਖ ਸੀ ਅੱਗਾ ਸੰਵਾਰਨ ਲਈ। ਜਗਤ ਵਿੱਚ ਤਾਂ ਉਸ ਕੋਲ ਬਹੁਤ ਕੁਝ। ਦੋਵੇਂ ਬਾਹੋ ਦਾਹੀ ਗੁਰੂ ਨਾਨਕ ਜੀ ਵੱਲ ਤੁਰੇ ਗਏ। ਜਗਤ ਗੁਰੂ ਨਾਨਕ ਜੀ ਨੇ ਦੂਰੋਂ ਦੇਖਿਆ, ਉਹਦੇ ਪਿਤਾ ਜੀ ਆ ਰਹੇ ਨੇ, ਨਾਲ ਹੀ ਰਾਏ ਬੁਲਾਰ। ਉਹ ਰਾਏ ਬੁਲਾਰ ਜੋ ਗੁਰੂ ਜੀ ਦੇ ਪਹਿਲੇ ਸੇਵਕ ਸਨ, ਜਿਨ੍ਹਾਂ ਦੀ ਆਤਮਾ ਨੇ ਸਭ ਤੋਂ ਪਹਿਲਾਂ ਜਾਚਿਆ ਸੀ ਕਿ ਗੁਰੂ ਨਾਨਕ ਜੀ ਮਾਮੂਲੀ ਬਾਲਕ ਨਹੀਂ, ਸਗੋਂ ਆਪ ਖੁਦਾਵੰਦ ਕਰੀਮ ਹਨ, ਹਿੰਦੂ ਸ਼ਬਦਾਂ ਵਿੱਚ ਭਗਵਾਨ, ਜਗਤ ਰੋਗੀਆਂ ਦੇ ਸੱਚੇ ਵੈਦ। ਗੁਰੂ ਜੀ ਦੋਹਾਂ ਬਜ਼ੁਰਗਾਂ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਖਲੋ ਗਏ। ਦੇਸ਼ ਦੇ ਰਿਵਾਜ ਅਨੁਸਾਰ ਪਿਤਾ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਕਾਲੂ ਜੀ ਨੇ ਗੁਰੂ ਜੀ ਨੂੰ ਛਾਤੀ ਨਾਲ ਲਾਇਆ ਤੇ ਪਿਆਰ ਦਿੱਤਾ। ਰਾਏ ਬੁਲਾਰ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਣ ਲੱਗਾ ਤਾਂ ਗੁਰੂ ਜੀ ਨੇ ਉਹਨਾਂ ਦਾ ਸਿਰ ਹੱਥਾਂ ਉੱਪਰ ਬੋਚ ਲਿਆ। "ਤੁਸੀਂ ਬਜ਼ੁਰਗ ਜੇ, ਮੈਂ ਆਪ ਦਾ ਬਾਲਕ ਹਾਂ, ਮੈਂ ਆਪ ਦੇ ਚਰਨਾਂ ਉੱਪਰ ਮੱਥਾ ਟੇਕਣਾ।" ਗੁਰੂ ਜੀ ਨੇ ਬਚਨ ਕੀਤਾ। ਵਿਛੜੇ ਰੱਜ ਕੇ ਮਿਲੇ। "ਬੇਟਾ, ਚੱਲੋ ਘਰ, ਬਾਹਰ ਬੈਠਣ ਯੋਗ ਨਹੀਂ।" ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਜੀ ਨੂੰ ਆਖਿਆ। "ਚਲੋ ਪਿਤਾ ਜੀ," ਆਖ ਕੇ ਗੁਰੂ ਜੀ ਆਪਣੇ ਤੇ ਨਗਰ ਵਾਸੀਆਂ ਨਾਲ ਆਪਣੇ ਘਰ ਨੂੰ ਤੁਰ ਪਏ। ਮਹਿਤਾ ਕਾਲੂ ਦੇ ਰੌਣਕਾਂ ਹੋ ਗਈਆਂ। ਸਾਰੇ ਪਿੰਡ ਦੀਆਂ ਇਸਤਰੀਆਂ ਮਾਤਾ ਤ੍ਰਿਪਤਾ ਜੀ ਨੂੰ ਵਧਾਈ ਦੇਣ ਵਾਸਤੇ ਆਈਆਂ। ਉਸ ਸਮੇਂ ਪਰਦੇਸੋਂ ਕਿਸੇ ਦਾ ਮੁੜ ਘਰ ਆਉਣਾ ਨਵੇਂ ਜਨਮ ਦੇ ਸਮਾਨ। ਮਾਤਾ ਤ੍ਰਿਪਤਾ ਬਹੁਤ ਖੁਸ਼ ਹੋਈ। ਤੇਰਾਂ ਸਾਲਾਂ ਤੋਂ ਲੰਮੇ ਵਿਛੋੜੇ ਪਿੱਛੋਂ ਪੁੱਤਰ ਦੇ ਮੁੜ ਮਿਲਣ ਨੇ ਉਸ ਚਿਹਰੇ ਉੱਤੇ ਨਵੀਂ ਰੌਣਕ ਲਿਆ ਦਿੱਤੀ। ਜੋ ਕੋਈ ਵਧਾਈ ਦੇਣ ਆਉਂਦਾ ਰਿਹਾ, ਉਸੇ ਦੀ ਝੋਲੀ ਗੁੜ ਪਾਇਆ, ਰੱਜ ਕੇ ਖੁਸ਼ੀਆਂ ਕੀਤੀਆਂ। ਦੂਰ ਨੇੜੇ ਦੇ ਰਿਸ਼ਤੇਦਾਰ ਮਿਲਣ ਵਾਸਤੇ ਸਾਰੇ ਆਏ, ਮਿਲ ਕੇ ਬਹੁਤ ਖੁਸ਼ ਹੋਏ। ਘਰ ਰਹਿ ਕੇ ਵੀ ਗੁਰੂ ਜੀ ਨੇ ਆਪਣਾ ਨਿਤਨੇਮ ਵਿੱਚ ਕੋਈ ਫਰਕ ਨਹੀਂ ਪਾਇਆ। ਤਾਰਿਆਂ ਦੀ ਛਾਵੇਂ ਤੜਕੇ ਖੂਹ ਉੱਤੇ ਇਸ਼ਨਾਨ ਕਰਦੇ ਤੇ ਆਪਣੇ ਮਾਲਕ ਦਾ ਧਿਆਨ ਧਰ ਕੇ ਸਿਮਰਨ ਕਰਦੇ। ਇਉਂ ਕਈ ਮਹੀਨੇ ਬੀਤ ਗਏ। ਅੰਦਰੋਂ ਆਵਾਜ਼ ਆਈ, ਗੁਰੂ ਨਾਨਕ ਘਰ ਨਾ ਬੈਠ, ਹਜ਼ਾਰਾਂ ਦੁਖੀਆਂ ਰੂਹਾਂ ਤੜਫ ਰਹੀਆਂ, ਉਹਨਾਂ ਨੂੰ ਸ਼ਾਂਤ ਕਰਨਾ। ਭੁੱਲੜ ਜੀਵ ਧੱਕੇ ਖਾ ਰਹੇ, ਉਹਨਾਂ ਨੂੰ ਜੀਵਨ ਕਿਨਾਰੇ ਨਹੀਂ ਕਿਨਾਰਾ ਨਹੀਂ ਲੱਭਦਾ। ਜਿਸ ਕੰਮ ਵਾਸਤੇ ਜਗਤ ਵਿੱਚ ਆਏ ਹੈਂ, ਉਸ ਨੂੰ ਪੂਰਾ ਕਰੋ। ਹੇ ਕਰਤਾਰ, ਖਿਮਾ ਕਰਨੀ। ਮਾਲਕ, ਮੈਂ ਆਪ ਦਾ ਸੇਵਕ ਹਾਂ, ਹੁਣੇ ਉੱਠ ਤੁਰਦਾ ਸਾਂ। ਇਹ ਆਖ ਕੇ ਜਗਤ ਗੁਰੂ ਨਾਨਕ ਜੀਵਾਂ ਨੂੰ ਤਾਰਨ ਵਾਸਤੇ ਤਿਆਰ ਹੋ ਗਏ। ਉਸ ਵੇਲੇ ਮਰਦਾਨੇ ਨੂੰ ਆਵਾਜ਼ ਦਿੱਤੀ, ਆ ਮਰਦਾਨਿਆ ਚੱਲੀਏ, ਕਰਤਾਰ ਹਾਕ ਮਾਰ ਰਿਹਾ। ਘਰਦਿਆਂ ਨੂੰ ਮਿਲ ਆ। ਉਹਨਾਂ ਨੂੰ ਜਾ ਕੇ ਮਿਲੀਏ ਜਿਨ੍ਹਾਂ ਦੇ ਮਿਲਣ ਵਾਸਤੇ ਆਏ। ਜੋ ਹੁਕਮ ਆਖ ਕੇ ਮਰਦਾਨਾ ਤਿਆਰ ਹੋ ਗਿਆ। ਉਹਦੇ ਘਰਦਿਆਂ ਘਰਦਿਆਂ ਨੇ ਰੋਕਿਆ। ਇਸਤਰੀ ਤੇ ਪੁੱਤਰਾਂ ਨੇ ਪਿਆਰ ਨਾਲ ਰੋਕਣਾ ਚਾਹਿਆ, ਪਰ ਮਰਦਾਨਾ ਨਾ ਰੁਕਿਆ। ਇਸਤਰੀ ਪੱਲਾ ਫੜ ਕੇ ਜਵਾਨੀ ਦਾ ਵਾਸਤਾ ਪਾਉਂਦੀ ਰਹੀ, ਪਰ ਉਹਦੇ ਮੂੰਹ ਵੱਲ ਨਾ ਦੇਖਿਆ, ਉਹ ਤਰਲੇ ਨਾ ਸੁਣੇ। ਉੱਧਰ ਦਾਤਾ ਤਿਆਰ ਹੋਇਆ ਪੁੱਤਰਾਂ ਨੂੰ ਜਾਂਦਾ ਦੇਖ ਕੇ। ਬਾਰਾਂ ਸਾਲ ਫੇਰ ਲਿਆ, ਹੁਣ ਫਿਰਨ ਦਾ ਵੇਲਾ ਨਹੀਂ, ਘਰ ਬਸ, ਪਤਾ ਨਹੀਂ ਕਦੋਂ ਸਾਡਾ ਸਾਹ ਰੁਕ ਜਾਵੇ, ਦੋਹਾਂ ਦਾ ਕਹਿਣਾ ਸੀ। ਪਰ ਜਗਤ ਗੁਰੂ ਨਾਨਕ ਜੀ ਬੋਲੇ, ਮੈਂ ਘਰ ਨਹੀਂ ਬੈਠ ਸਕਦਾ। ਘਰ ਬੈਠਣ ਵਾਸਤੇ ਮਾਲਕ ਦਾ ਹੁਕਮ ਨਹੀਂ। ਜਿਸ ਦਿਨ ਹੁਕਮ ਹੋਇਆ, ਉਸ ਦਿਨ ਘਰ ਬੈਠਾਂਗਾ। ਦੁਖੀ ਰੂਹਾਂ ਰੋ ਰਹੀਆਂ।
ਅੱਖਾਂ ਦੇ ਹੁੰਦਿਆਂ ਸੁਹੁੰਦਿਆਂ ਅਨੇਕਾਂ ਜੀਅ ਠੇਡੇ ਖਾ ਰਹੇ, ਉਹਨਾਂ ਨੂੰ ਜੀਵਨ ਦੇ ਸਾਫ਼ ਤੇ ਪੱਧਰ ਰਾਹ ਪਾਉਣਾ। ਇਉਂ ਉੱਤਰ ਦੇ ਕੇ ਜਗਤ ਗੁਰੂ ਨਾਨਕ ਜੀ ਦੂਸਰੀ ਵਾਰ ਘਰੋਂ ਤੁਰੇ। ਸਰਸੇ ਵਿੱਚ ਮੁਸਲਮਾਨਾਂ ਪੀਰਾਂ ਨਾਲ ਗੋਸ਼ਟ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਹਿਲੀ ਫੇਰੀ ਭਾਰਤ ਦੇ ਉਸੇ ਹਿੱਸੇ ਦੀ ਕੀਤੀ ਜਿੱਧਰ ਹਰੇ ਭਰੇ ਖੇਤ, ਜੰਗਲ, ਦਰਿਆ ਤੇ ਝੀਲਾਂ, ਵਸੋਂ ਵੀ ਸੰਘਣੀ ਸੀ। ਪਰ ਦੂਸਰੀ ਉਦਾਸੀ ਵੇਲੇ ਗੁਰੂ ਜੀ ਪੱਛਮ, ਦੱਖਣ ਤੇ ਉਹਨਾਂ ਇਲਾਕਿਆਂ ਵੱਲ ਤੁਰੇ ਜੋ ਰੇਤਲੇ ਸਨ। ਬਾਰਸ਼ ਬਹੁਤ ਘੱਟ ਹੁੰਦੀ, ਵਸੋਂ ਵਿਰਲੀ ਤੇ ਪੰਧ ਸਾਰਾ ਪੈਦਲ ਕਰਨਾ ਪੈਂਦਾ। ਪਰ ਸ੍ਰੀ ਗੁਰੂ ਜੀ ਆਤਮਿਕ ਸ਼ਕਤੀ ਨਾਲ ਹਰ ਚੀਜ਼ ਉੱਤੇ ਕਾਬੂ ਪਾ ਲੈਂਦੇ। ਨਿਰੰਕਾਰ ਉਹਨਾਂ ਦੀ ਸਹਾਇਤਾ ਕਰਦੇ। ਦਰਿਆ ਰਾਵੀ ਤੇ ਸਤਲੁਜ ਨੂੰ ਪਾਰ ਕਰਕੇ ਗੁਰੂ ਜੀ ਜ਼ਿਲ੍ਹਾ ਫਿਰੋਜ਼ਪੁਰ ਮਾਲਵੇ ਵਿੱਚ ਪੁੱਜੇ। ਜੀਵਾਂ ਨੂੰ ਤਾਰਦੇ, ਸਤਿਨਾਮ ਤੇ ਸਤਿ ਕਰਤਾਰ ਦਾ ਜਾਪ ਜਪਾਉਂਦੇ ਹੋਏ ਉਸ ਸਥਾਨ ਉੱਤੇ ਪੁੱਜੇ ਜਿਸ ਨੂੰ ਅੱਜ ਬਠਿੰਡਾ ਆਖਿਆ ਜਾਂਦਾ। ਪਹਿਲਾਂ ਇਸ ਦਾ ਨਾਮ ਭਟਿੰਡਾ ਸੀ। ਇਹ ਰਾਜੇ ਬਿਨੈਪਾਲ ਨੇ ਸ਼ਹਿਰ ਵਸਾਇਆ ਸੀ। ਅੱਜ ਵੀ ਬਿਨੈਪਾਲ ਦਾ ਉਸਾਰਿਆ ਹੋਇਆ ਕਿਲ੍ਹਾ। ਬਠਿੰਡੇ ਵਿੱਚ ਹਿੰਦੂ ਸਾਧੂਆਂ ਨਾਲ ਚਰਚਾ ਕੀਤੀ। ਕਈ ਦਿਨ ਸਤਿਸੰਗ ਕਰਦੇ ਰਹੇ। ਧਰਮਸ਼ਾਲ ਕਾਇਮ ਕਰਵਾਈ ਤੇ ਅੱਗੇ ਭਟਨੇਰ ਪੁੱਜੇ। ਭਟਨੇਰ ਤੋਂ ਬਹਿਕੇ ਤੇ ਬਹਿਕੇ ਤੋਂ ਸਰਸੇ ਵਿੱਚ ਮੁਸਲਮਾਨ ਫ਼ਕੀਰਾਂ ਦਾ ਬੜਾ ਭਾਰੀ ਮੇਲਾ ਸੀ। ਉਸ ਮੇਲੇ ਉੱਤੇ ਦੂਰ ਦੂਰ ਤੋਂ ਫ਼ਕੀਰ ਆਏ ਹੋਏ। ਫ਼ਕੀਰਾਂ ਦੇ ਨਾਲ ਆਮ ਲੋਕ ਵੀ ਸਨ। ਗੁਰੂ ਜੀ ਮਰਦਾਨੇ ਸਮੇਤ ਮੇਲੇ ਵਿੱਚ ਜਾ ਬਿਰਾਜੇ। ਗੁਰੂ ਜੀ ਦਾ ਬਾਣਾ ਬਹੁਤ ਅਨੋਖਾ ਸੀ। ਦੇਖ ਕੇ ਫ਼ਕੀਰ ਤੇ ਲੋਕ ਹੈਰਾਨ ਹੈਰਾਨ। ਬਾਣਾ ਸੀ, ਪੈਰੀਂ ਲੱਕੜ ਦੀਆਂ ਖੜਾਮਾਂ, ਹੱਥ ਵਿੱਚ ਆਸਾ, ਬਾਹੀਂ ਤੇ ਸਿਰ ਉੱਤੇ ਰੱਸੇ ਵਲੇਟੇ ਹੋਏ ਸਨ ਅਤੇ ਮੱਥੇ 'ਤੇ ਤਿਲਕ ਟਿੱਕਾ ਲਾਇਆ ਹੋਇਆ ਸੀ। ਇਹ ਬਾਣਾ ਨਾ ਮੁਸਲਮਾਨ ਫ਼ਕੀਰਾਂ ਦਾ ਸੀ ਤੇ ਨਾ ਹਿੰਦੂ ਸਾਧੂਆਂ ਦਾ। ਰਲਵਾਂ ਬਾਣਾ ਦੇਖ ਕੇ ਲੋਕ ਨੇੜੇ ਆ ਖਲੋਤੇ। ਦਰਸ਼ਕਾਂ ਦੀ ਭੀੜ ਬਹੁਤ ਵਧ ਗਈ। ਭੀੜ ਦੇ ਜੋ ਅੱਗੇ ਖਲੋਤੇ ਸਨ, ਉਹਨਾਂ ਨੂੰ ਗੁਰੂ ਜੀ ਨੇ ਬੈਠਾ ਬਿਠਾ ਲਿਆ ਤੇ ਮਰਦਾਨੇ ਨੂੰ ਆਖਿਆ, "ਮਰਦਾਨਿਆ, ਛੇੜ ਰਬਾਬ।" ਮਰਦਾਨੇ ਨੇ ਰਬਾਬ ਵਜਾਈ। ਰੱਬੀ ਨੂਰ ਗੁਰੂ ਜੀ ਨੇ ਵਾਹਿਗੁਰੂ ਦੀ ਉਸਤਤ ਵਿੱਚ ਸ਼ਬਦ ਉਚਾਰਨ ਕੀਤਾ।
ਸ਼ਬਦ ਨੂੰ ਸੁਣ ਕੇ ਕੋਈ ਝੂਮ ਉੱਠਿਆ, ਕਿਸੇ ਦਾ ਹਿਰਦਾ ਧੜਕਿਆ, ਕਿਸੇ ਦੀਆਂ ਅੱਖਾਂ ਖੁੱਲ੍ਹੀਆਂ ਤੇ ਕਿਸੇ ਦੇ ਕਪਾਟ ਖੁੱਲ੍ਹੇ। ਗਿਆਨ ਦਾ ਪ੍ਰਕਾਸ਼ ਹੋਣ ਲੱਗਾ। ਫ਼ਕੀਰਾਂ ਦੇ ਜਲਸੇ ਦੀ ਭੀੜ ਘਟ ਗਈ। ਲੋਕ ਗੁਰੂ ਜੀ ਦੇ ਸਤਸੰਗ ਵਿੱਚ ਆ ਬੈਠੇ। ਗੁਰੂ ਜੀ ਨੇ ਆਪਣੇ ਨਿਰੰਕਾਰੀ ਮਿਸ਼ਨ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਸਰਸੇ ਦੇ ਪੀਰ ਆਪਣੇ ਆਪ ਨੂੰ ਕਰਾਮਾਤੀ ਫ਼ਕੀਰ ਅਖਵਾਉਂਦੇ ਸਨ। ਉਹ ਧਾਗੇ ਤਵੀਤਾਂ ਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜ਼ੀ ਕਰਨ ਦੀ ਡੀਂਗ ਮਾਰਦੇ। ਉਹ ਆਖਦੇ, ਅਸੀਂ ਖ਼ੁਦਾ ਦੇ ਮਿੱਤਰ ਹਾਂ, ਖ਼ੁਦਾ ਸਾਡੇ ਸਾਰੇ ਹੁਕਮ ਮੰਨਦਾ। ਬਿਮਾਰ ਲੋਕ ਉਹਨਾਂ ਕੋਲ ਆਉਂਦੇ। ਕਈਆਂ ਨੂੰ ਉਹ ਜਾਦੂ ਪਾਉਂਦੇ ਅਤੇ ਕਈਆਂ ਦੇ ਜਾਦੂ ਕੱਟਦੇ। ਪਖੰਡਾਂ ਦਾ ਬੋਲਬਾਲਾ ਬਹੁਤ। ਪੀਰਾਂ ਦੇ ਮੁਖੀ ਪੀਰ ਪੀਰ ਬਹਿਬਲ ਤੇ ਖ਼ਵਾਜਾ ਅਬਦੁਲ ਸ਼ਕੂਰ ਆਪਣੀ ਮਹਿਫ਼ਲ ਨੂੰ ਛੱਡ ਕੇ ਬੜੇ ਕ੍ਰੋਧ ਨਾਲ ਉੱਠੇ ਤੇ ਗੁਰੂ ਨਾਨਕ ਜੀ ਕੋਲ ਆਏ। ਅੱਗੇ ਗੁਰੂ ਜੀ ਉਪਦੇਸ਼ ਕਰ ਰਹੇ ਸਨ, ਖ਼ੁਦਾ ਨੂੰ ਸਦਾ ਯਾਦ ਕਰਨਾ ਚਾਹੀਦਾ। ਮੁਹੱਬਤ, ਨੇਕੀ, ਸੱਚਾਈ ਤੇ ਮਨੁੱਖ ਸੇਵਾ ਜੀਵਨ ਦਾ ਮਨੋਰਥ ਹੋਣਾ ਚਾਹੀਦਾ। ਝੂਠ ਤੇ ਪਖੰਡ ਕਰਕੇ ਇਸ ਨੂੰ ਲੁਟਾਉਣਾ ਨਹੀਂ ਚਾਹੀਦਾ। ਜੋ ਇਸ ਜਗਤ ਵਿੱਚ ਕਿਸੇ ਨੂੰ ਧੋਖਾ ਦਿੰਦੇ, ਦਰਗਾਹੇ ਉਹਨਾਂ ਨਾਲ ਧੋਖਾ ਹੁੰਦਾ। ਖ਼ੁਦਾ ਉਹਨਾਂ ਨੂੰ ਦੋਜ਼ਖ਼ ਦੀ ਬਲਦੀ ਅੱਗ ਵਿੱਚ ਸੁੱਟ ਕੇ ਦੁਖੀ ਕਰਦਾ। ਤੂੰ ਹਿੰਦੂ ਹੈਂ ਕਿ ਮੁਸਲਮਾਨ? ਪੀਰ ਬਹਿਬਲ ਨੇ ਗੁੱਸੇ ਨਾਲ ਗੁਰੂ ਜੀ ਨੂੰ ਪੁੱਛਿਆ। ਮੈਂ ਨਾ ਹਿੰਦੂ ਹਾਂ, ਨਾ ਮੈਂ ਮੁਸਲਮਾਨ, ਖ਼ੁਦਾ ਦਾ ਬੰਦਾ, ਉਸ ਦੀ ਬੰਦਗੀ ਕਰਨ ਵਾਸਤੇ ਆਇਆਂ। ਗੁਰੂ ਜੀ ਨੇ ਇੱਕ ਨਿਰਾਲੀ ਮੁਸਕਰਾਹਟ ਨਾਲ ਉੱਤਰ ਦਿੱਤਾ। ਨਿਗਾਹ ਭਰ ਕੇ ਪੀਰ ਵੱਲ ਵੇਖਿਆ ਤੇ ਉਸ ਦੇ ਜੰਤਰ ਮੰਤਰਾਂ ਦੀ ਸਾਰੀ ਸ਼ਕਤੀ ਖਿੱਚ ਲਈ। ਉਹ ਨਿਰਾ ਬਹਿਬਲ ਰਹਿ ਗਿਆ। ਅਸੀਂ ਤੇਰੇ ਨਾਲ ਗੋਸ਼ਟ ਕਰਨਾ ਚਾਹੁੰਦੇ ਹਾਂ। ਤੂੰ ਪੀਰ ਬਣ ਕੇ ਲੋਕਾਂ ਨੂੰ ਉਪਦੇਸ਼ ਕਰਦਾਂ, ਇਸ ਵਾਸਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕਿਹੜੀ ਤਪੱਸਿਆ ਜਾਂ ਯੋਗ ਸਾਧਨ ਕੀਤਾ, ਜਿਸ ਰਾਹੀਂ ਸ਼ਕਤੀ ਹਾਸਲ ਕੀਤੀ? ਪੀਰ ਜੀ ਬੈਠੀਏ, ਧੀਰਜ ਤੇ ਪ੍ਰੇਮ ਨਾਲ ਬਚਨ ਬਿਲਾਸ ਕਰੀਏ। ਆਪ ਪੀਰ ਜੀ, ਪੀਰਾਂ ਨੂੰ ਕ੍ਰੋਧ ਕਰਨਾ ਚੰਗਾ ਨਹੀਂ, ਈਰਖਾ ਬੁਰੀ ਵਸਤੂ। ਮੈਂ ਤਾਂ ਉਹ ਕੁਝ ਕਰਦਾ ਹਾਂ ਜੋ ਕੁਝ ਮੇਰਾ ਨਿਰੰਕਾਰ ਮੈਨੂੰ ਕਰਨ ਵਾਸਤੇ ਪ੍ਰੇਰਦਾ। ਗੁਰੂ ਜੀ ਨੇ ਠੰਡੇ ਹਿਰਦੇ ਨਾਲ ਉੱਤਰ ਦਿੱਤਾ। ਲੋਕਾਂ ਨੇ ਥਾਂ ਖਾਲੀ ਕਰ ਦਿੱਤੀ। ਗੁਰੂ ਜੀ ਦੇ ਮੂਹਰੇ ਚਰਚਾ ਮੁਖੀ ਪੀਰ ਬੈਠ ਗਏ। ਉਹਨਾਂ ਵਿੱਚੋਂ ਇੱਕ ਬੋਲਿਆ, ਸਾਡਾ ਮੁਖੀ ਪੀਰ ਅਬਦੁਲ ਸ਼ਕੂਰ ਦਿਨੇ ਹੀ ਰਾਤ ਪਾ ਸਕਦਾ, ਦਰੱਖਤ ਨੂੰ ਪੁੱਟ ਸਕਦਾ, ਅੰਨ੍ਹੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨ੍ਹਾ ਕਰ ਸਕਦਾ। ਦੱਸੋ ਤੁਸੀਂ ਕੀ ਕੀ ਕਰ ਸਕਦੇ ਓ ਜੇ ਆਪ ਕਰੇ ਸੱਚੇ ਲੱਖ ਅਪਾਰ, ਮੈਂ ਕੀ ਕਰ ਸਕਦਾ ਹਾਂ? ਗੁਰੂ ਜੀ ਬਚਨ ਬੋਲੇ, ਹਾਂ, ਤੁਸੀਂ ਦੇ ਤੁਸਾਂ ਦੇ ਪੀਰ ਸਾਹਿਬ ਕੋਈ ਕਰਾਮਾਤ ਦਿਖਾਉਣ। ਜੇ ਸਾਡੇ ਪੀਰ ਜੀ ਦੀ ਕਰਾਮਾਤ ਦੇਖਣੀ ਜੇ ਤਾਂ ਆਓ ਬਾਹਰ ਖੁੱਲ੍ਹੀ ਥਾਂ। ਗੁਰੂ ਜੀ ਉੱਠ ਬੈਠੇ। ਪੀਰ ਵੀ ਤਿਆਰ ਹੋ ਪਏ। ਲੋਕ ਮੇਲਾ ਦੇਖਣ ਆਏ ਸੀ, ਉਹ ਬਹੁਤ ਖੁਸ਼ ਹੋਏ ਕਿ ਕਰਾਮਾਤਾਂ ਦਾ ਦਿਖਾਵਾ ਹੋਣ ਲੱਗਾ। ਉਹ ਖੁਸ਼ੀ-ਖੁਸ਼ੀ ਪਿੱਛੇ ਹੋ ਉਤਰੇ। ਖੁੱਲ੍ਹੀ ਥਾਂ ਵੱਲ ਹੋ ਕੇ ਪੀਰ ਅਬਦੁਲ ਸ਼ੁਕਰ ਨੇ ਗੁਰੂ ਜੀ ਨੂੰ ਆਖਿਆ, "ਖੁਦਾ ਦਾ ਬੰਦਾ ਬਣਨ ਵਾਲੇ, ਲੈ ਮੈਂ ਪਹਿਲੀ ਕਰਾਮਾਤ ਦਿਖਾਉਂਦਾ। ਅਰਸ਼ਾਂ ਤੋਂ ਦੋ ਘੋੜੇ ਉਤਰਨਗੇ, ਉਹ ਖੁੱਲ੍ਹੇ ਮੈਦਾਨ ਵਿੱਚ ਦੌੜਨਗੇ ਤੇ ਅਰਸ਼ਾਂ ਨੂੰ ਜਾਣ ਲੱਗੇ ਅੱਖਾਂ ਅੱਗੋਂ ਅਲੋਪ ਹੋ ਜਾਣਗੇ।" ਗੁਰੂ ਜੀ, "ਬਹੁਤ ਅੱਛਾ।" ਇਹ ਆਖ ਕੇ ਗੁਰੂ ਜੀ ਨੇ ਪੰਜ ਵਾਰ "ਸਤਿ ਕਰਤਾਰ, ਸਤਿ ਕਰਤਾਰ" ਆਖਿਆ, ਨਾਲ ਹੀ ਅਸਮਾਨ ਵੱਲ ਨਿਗਾਹ ਭਰ ਕੇ ਦੇਖਿਆ। ਹੰਕਾਰੀ ਪੀਰ ਅਬਦੁੱਲਾ ਸ਼ੁਕਰ ਅਸਮਾਨ ਵੱਲ ਦੇਖ ਕੇ ਲੱਗਾ ਕਮਾਲ ਕਲਾਮ ਪੜ੍ਹਨ। ਉਹ ਅੱਧਾ ਘੰਟਾ ਕਲਾਮ ਪੜ੍ਹਦਾ ਰਿਹਾ। ਲੋਕ ਬੜੀ ਹੈਰਾਨੀ ਨਾਲ ਅਸਮਾਨ ਵੱਲ ਦੇਖਦੇ ਰਹੇ। ਕੋਈ ਘੋੜਾ ਅਸਮਾਨੋਂ ਨਾ ਉਤਰਿਆ। ਪੀਰ ਖੁਦ ਹੈਰਾਨ ਸੀ। ਉਸ ਨੂੰ ਆਪਣੀ ਕਲਾਮ ਉੱਤੇ ਮਾਣ ਸੀ ਕਿ ਜਦੋਂ ਉਹ ਕਲਾਮ ਪੜ੍ਹੇ ਤਦੋਂ ਹੀ ਮਨ ਮਰਜ਼ੀ ਦਾ ਖੇਲ ਰਚ ਦੇਵੇ। ਪਰ ਕਮਾਲ ਨੇ ਕੋਈ ਅਸਰ ਨਾ ਕੀਤਾ, ਕਰਾਮਾਤ ਪ੍ਰਗਟ ਨਾ ਹੋਈ। ਉਹ ਸ਼ਰਮਿੰਦਾ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਦਿੱਤਾ, "ਖੁਦਾ ਬੰਦੇ, ਹੰਕਾਰ ਕਰਨਾ ਖੁਦਾ ਦੀਆਂ ਬਰਕਤਾਂ, ਕਰਾਮਾਤਾਂ ਹੰਕਾਰ ਵਾਸਤੇ ਨਹੀਂ। ਜੇ ਬਰਕਤਾਂ ਹਾਸਲ ਹੋਣ ਤਾਂ ਬਹੁਤ ਨਿਰਮਾਣ ਰਹਿਣਾ ਚਾਹੀਦਾ। ਖੁਦਾ ਦੀ ਭਗਤੀ ਕਰ, ਸਿਮਰਨ ਕਰ, ਹਰ ਚੀਜ਼ ਵਿੱਚ ਖੁਦਾ ਦਾ ਨੂਰ ਦੇਖ।" ਸ਼ਰਮਿੰਦੇ ਹੋਏ ਪੀਰ ਨੇ ਹਠ ਨਾ ਛੱਡਿਆ। ਉਹਨਾਂ ਨੇ ਮਿਹਰਾਂ ਦੇ ਦਾਤੇ ਆਪ ਪਰਮੇਸ਼ਰ ਨੂੰ ਪਰਖਣਾ ਚਾਹਿਆ। ਉਹਨਾਂ ਨੇ ਆਖਿਆ, "ਜੇ ਤੂੰ ਵਲੀ ਹੈਂ ਤਾਂ ਕੋਠੀਆਂ ਕੋਠਿਆਂ ਵਿੱਚ ਬੈਠ ਕੇ ਅਸਾਂ ਨਾਲ ਤਪ ਕਰ। ਖਾਣਾ ਪੀਣਾ ਕੁਝ ਨਹੀਂ, ਸਿਰਫ਼ ਇੱਕ ਜਵਾਂ ਦਾ ਦਾਣਾ, ਘੁੱਟ ਪਾਣੀ ਦਾ ਵਰਤਣਾ ਹੋਵੇਗਾ।" ਗੁਰੂ ਜੀ ਨੇ ਕਿਹਾ, "ਇਸੇ ਤਰ੍ਹਾਂ ਹੀ ਸਹੀ।" ਤਿੰਨੇ ਮੁਸਲਮਾਨ ਪੀਰ ਤੇ ਚੌਥਾ ਸ੍ਰੀ ਗੁਰੂ ਜੀ ਅੱਡੋ ਅੱਡੀ ਕੋਠੜੀਆਂ, ਜੋ ਭੋਰਿਆਂ ਦੀਆਂ ਸ਼ਕਲਾਂ ਦੀਆਂ ਸਨ, ਵਿੱਚ ਬੈਠ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਾ ਤਾਂ ਪਾਣੀ ਰੱਖਿਆ, ਨਾ ਜਵਾਂ ਦੇ ਦਾਣੇ। ਮੁਸਲਮਾਨ ਪੀਰਾਂ ਨੇ ਪਾਣੀ ਦੇ ਮਟਕੇ ਰੱਖ ਲਏ। ਕੋਠੜੀ ਦੀ ਇਕਾਂਤ ਵਿੱਚ ਸਤਿਗੁਰੂ ਜੀ ਨੇ ਕਰਤਾਰ ਨੂੰ ਯਾਦ ਕੀਤਾ। ਚਾਲੀ ਦਿਨ ਕੋਠੜੀ ਵਿੱਚ ਬੈਠਿਆਂ ਸਮਾਂ ਗੁਆਚਦਾ ਸੀ। ਉਹਨਾਂ ਚਾਲੀ ਦਿਨਾਂ ਵਿੱਚ ਗੁਰੂ ਜੀ ਨੇ ਸੈਂਕੜੇ ਜੀਆਂ ਨੂੰ ਤਾਰਨਾ ਸੀ। ਕਰਤਾਰ ਨੇ ਐਸਾ ਭਾਣਾ ਵਰਤਾਇਆ ਕਿ ਪੀਰ ਡਰ ਗਏ। ਅਕਾਲ ਪੁਰਖ ਦੀਆਂ ਐਸੀਆਂ ਸ਼ਕਤੀਆਂ ਉਹਨਾਂ ਦੇ ਸਾਹਮਣੇ ਆਈਆਂ, ਜਿਨ੍ਹਾਂ ਦੀਆਂ ਸੂਰਤਾਂ ਦੇਖ ਕੇ ਉਹ ਘਬਰਾ ਗਏ। ਉਹ ਘਬਰਾਹਟ ਵਿੱਚ ਉਹਨਾਂ ਨੂੰ ਇੰਝ ਪ੍ਰਤੀਤ ਹੋਇਆ ਜਿਵੇਂ ਬੈਠਿਆਂ ਨੂੰ ਚਾਲੀ ਦਿਨ ਹੋ ਗਏ ਹਨ।
ਉਹ ਡਰ ਨਾਲ ਭੈ-ਭੀਤ ਹੋਏ ਤੀਸਰੇ ਦਿਨ ਹੀ ਬਾਹਰ ਆ ਗਏ। ਮੇਲਾ ਅਜੇ ਉੱਜੜਿਆ ਨਹੀਂ ਸੀ। ਲੋਕ ਹੈਰਾਨ ਹੋਏ ਕਿ ਪੀਰਾਂ ਨੇ ਕਾਹਲ ਕਿਉਂ ਕੀਤੀ। ਅੰਤਰਜਾਮੀ ਗੁਰੂ ਜੀ ਉਹਨਾਂ ਦੀ ਕਮਜ਼ੋਰੀ ਨੂੰ ਅਨੁਭਵ ਕਰ ਗਏ। ਉਹ ਵੀ ਬਾਹਰ ਆ ਪਹੁੰਚੇ। ਗੁਰੂ ਜੀ ਨੇ ਪੀਰਾਂ ਨੂੰ ਆਖਿਆ, ਕਿਉਂ ਭਾਈ, ਬਾਹਰ ਦੀ ਕਾਹਲੀ ਕਿਉਂ ਕੀਤੀ? ਤੁਸਾਂ ਦੇ ਚਿਹਰਿਆਂ ਦੇ ਰੰਗ ਕਿਉਂ ਉੱਡੇ ਹੋਏ ਨੇ? ਉਹ ਪੀਰ ਗੁਰੂ ਜੀ ਦੇ ਚਰਨੀਂ ਡਿੱਗ ਪਏ। ਉਹਨਾਂ ਨੇ ਆਖਿਆ, ਆਪ ਸੱਚਮੁੱਚ ਖੁਦਾ ਦੇ ਬੰਦੇ ਜੇ। ਗੁਰੂ ਜੀ ਨੇ ਉਹਨਾਂ ਨੂੰ ਸੱਚ ਭਗਤੀ ਮਾਰਗ ਦੱਸਿਆ। ਸੱਚੀ ਖੁਦਾ ਦੀ ਬੰਦਗੀ ਤੇ ਮਨੁੱਖਤਾ ਦੀ ਸੇਵਾ ਦੱਸ ਕੇ ਗੁਰੂ ਜੀ ਅੱਗੇ ਨੂੰ ਤੁਰੇ। ਇੱਥੋਂ ਸਮਾਪਤ ਕਰਦੇ ਹਾਂ। ਇਸ ਤੋਂ ਅੱਗੇ ਕੱਲ੍ਹ ਨੂੰ ਫੇਰ ਸ਼ੁਰੂ ਕਰਾਂਗੇ। ਜੇ ਬੋਲਣ ਵਿੱਚ ਕੋਈ ਗਲਤੀ ਹੋ ਗਈ ਹੋਵੇ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ ਕਰਨਾ। ਅੱਗੇ ਤੋਂ ਸਿਰ 'ਤੇ ਹੱਥ ਰੱਖ ਕੇ ਸ਼ੁੱਧ ਸੇਵਾ ਕਰਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।